ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਧੰਨਵਾਦ ਕਰਦਾ ਹਾਂ। ਔਰ ਇੱਕ ਗੱਲ ਦੀ ਵਧਾਈ ਸਾਰੇ ਪੰਜਾਬੀਆਂ ਨੂੰ ਹੈ, ਇੱਕ ਗੱਲ ਦੀ ਖੁਸ਼ੀ ਸਾਰੇ World ਨੂੰ ਹੈ। ਉਹ ਕਿਹੜੀ ਗੱਲ ਦੀ ਹੈ? ਮੂਸੇ ਵਾਲਾ ਫੇਰ ਆ ਗਿਆ। ਜਿਨ੍ਹਾਂ ਜਿਨ੍ਹਾਂ ਨੂੰ ਖੁਸ਼ੀ ਹੈ, ਉਹ ਪ੍ਰਮਾਤਮਾ ਦੇ ਰੰਗ ਵੇਖੋ। ਜਿਹੜੇ ਘਰੇ ਜਦੋਂ ਕੋਈ ਜਾਂਦਾ ਸੀਗਾ ਜਿਸ ਹਵੇਲੀ ਦੇ ਵਿੱਚ, ਤੇ ਦਿਲ ਰੋਂਦਾ ਸੀ ਉਹ ਬੰਦੇ ਦਾ ਮੇਰੇ ਵੀਰੋ, ਵੀ ਪ੍ਰਮਾਤਮਾ ਆਹ ਕੀ ਕਰਤਾ, ਆਹ ਕੀ ਭਾਣਾ ਵਰਤਾਤਾ। ਪਰ ਵਾਹਿਗੁਰੂ ਬਹੁਤ ਬੇਅੰਤ ਹੈ, ਸੱਚੇ ਪਾਤਸ਼ਾਹ ਬਹੁਤ ਬੇਅੰਤ ਹੈ ਮੇਰੇ ਵੀਰੋ। ਅੱਜ ਉਹੀ ਹਵੇਲੀ ਹੈ, ਅੱਜ ਉਹੀ ਲੋਕ ਨੇ ਉੱਥੇ ਜਾ ਕੇ ਮੇਰੇ ਵੀਰੋ ਨੱਚ ਟੱਪ ਰਹੇ ਨੇ, ਉੱਥੇ ਲੱਡੂ ਵੰਡੇ ਜਾ ਰਹੇ ਨੇ। ਇਹ ਉਸ ਮਾਲਕ ਦੀ ਕਿਰਪਾ ਹੈ, ਇਹ ਉਸ ਵਾਹਿਗੁਰੂ ਦੀ ਕਿਰਪਾ ਹੈ। ਸੱਚੇ ਪਾਤਸ਼ਾਹ ਮੇਰੇ ਰੰਗਲੇ ਪੰਜਾਬ ਦੀ ਧਰਤੀ ਤੇ ਆਪਣੀ ਮਿਹਰ ਬਣਾਈ ਰੱਖਣ। ਕਿਆ ਬਾਤ ਹੈ! ਖੁੱਲ੍ਹ ਕੇ ਤਾੜੀਆਂ ਮਾਰੋ ਜਿਨ੍ਹਾਂ ਨੂੰ ਅੱਜ ਦੇ ਪਲੇਅਰ ਵਧੀਆ ਲੱਗੇ ਮੇਰੇ ਵੀਰੋ। ਸਤਿਕਾਰ ਹੈ, ਧੰਨਵਾਦ ਹੈ। ਔਰ